ਜੋ ਦਿਲ ਵੀ ਖੁਸ਼ੀ ਹੋ ਰਹੀ ਮੇਰੇ ਛੋਟੇ ਭਰਾਇ ਤੌਰ ਤੇ ਮੈਂ ਇਹਨਾਂ ਨੂੰ ਆਪਣੇ ਪਰਿਵਾਰ ਵਿੱਚ ਸ਼ਾਮਲ ਕਰ ਰਿਹਾ ਹਾਂ। ਪਰ ਸਾਡੀ ਪਾਰਟੀ 'ਚ ਉਹ ਸਾਡੀ ਪਾਰਟੀ ਦੇ ਵਿੱਚ ਕੋਈ ਹਾਈ ਕਮਾਂਡ ਜਾਂ ਕੋਈ ਬੌਸ ਕਲਚਰ ਨਹੀਂ ਹੈਗਾ। ਸਾਡੇ ਤਾਂ ਛੋਟੇ ਵੱਡੇ ਭਰਾ ਆ ਸੀ। ਸੁਮਿਤ ਇੱਕ ਯੰਗ ਮੁੰਡਾ ਜੀ ਨੇ IAS ਦੀ ਤਿਆਰੀ ਕਰ ਲਈ। 17 ਦੇ ਵਿੱਚ ਐਮ ਐਮ ਐਲ اے ਬਣੇ 19 ਦੇ ਵਿੱਚ ਫੇਰ ਬਰਨਾਲਾ ਜਿੱਤਿਆ ਲੋਕ ਸਭਾ ਵੇਲੇ 22 ਦੇ ਵਿੱਚ ਫੇਰ ਐਮ ਐਲ اے ਬਣੇ ਯਾਨੀ ਕਿ ਛੋਟੀ ਜੀ ਉਮਰ ਚ ਤਿੰਨ ਵਾਰੀਆਂ ਮਤਲਬ ਜਿੱਤ ਚੁੱਕੇ ਹੈ ਬਰਨਾਲਾ ਜੇ ਅੱਜਕੱਲ੍ਹ ਹਾਲਾਤ ਇਹ ਨੇ ਕਿ ਦੁਬਾਰਾ ਸਰਪੰਚ ਬਣਨਾ ਔਖਾ ਹੋ ਜਾਂਦਾ ਹੈ ਐਮ ਐਲ اے ਤਾਂ ਵੱਡੀ ਗੱਲ ਹੈ ਸੋ ਮੈਨੂੰ ਇਸ ਗੱਲ ਦਾ ਖੁਸ਼ੀ ਵੀ ਹੈ ਮੈਨੂੰ ਕਿ ਮਾਲਵੇ ਦੇ ਵਿੱਚ ਸਾਨੂੰ ਇੱਕ ऐसा यंग मुंडा मिले है जिन्नू बोलण दा पता है जिन्नू लोका नाल किमे राब्ता कायम करिदा है जीरो ग्राउंड जीरो तो आया हुआ है ते सानू बहुत ভাল ਮਿਲੂਗਾ ਤੇ ਨਾਲ ਤੇ ਦਿਲਵੀਰ ਗੋਲਦੀ ਮੈਂ ਤੁਹਾਡਾ ਇੱਕ ਵੱਡੇ ਭਰਾ ਦੇ ਨਾਤੇ ਜਾਈ ਕਹਿ ਲੋ ਕਿ ਸਾਡੇ 3.5 ਕਰੋੜ ਲੋਕਾਂ ਦੇ ਕਸਟੋਡੀਅਨ ਹੋਣ ਦੇ ਨਾਤੇ ਮੈਂ ਤੁਹਾਡਾ ਸਵਾਗਤ ਕਰਦਾ ਮੈਨੂੰ ਮੈਨੂੰ ਉਮੀਦ ਹੈ ਕਿ ਆ ਪਾਸਾਰੇ ਲੜਕੇ ਪੰਜਾਬ ਨੂੰ ਪੰਜਾਬ ਬਣਾਉਣਾ ਹੈ ਕੈਲੀਫੋਰਨੀਆ ਲੰਡਨ ਪੈਰਿਸ ਨਹੀਂ ਬਣਾਉਣਾ ਸੀ ਸਾਨੂੰ ਤਾਂ ਸਾਡਾ ਪੰਜਾਬ ਹੀ ਮੋੜ ਦੋ ਬਸ ਉਹਦੇ ਵਾਸਤੇ ਸਾਨੂੰ ਸਾਰੇ ਨੂੰ ਇਕੱਠੇ ਹੋਣਾ ਪਊਗਾ ਬਹੁਤ ਸਾਰੇ ਜੰਗ ਮੁੰਡੇ ਕੁੜੀਆਂ ਸਾਡੇ ਐਮਐਲਏ ਨੇ ਜਨਰੇਸ਼ਨ ਹੀ ਬਦਲਤੇ ਅਰਾਕਤੀ ਲੋਕਾਂ ਨੇ ਨਮਾ ਖੂਨ ਨਮੀਤ ਨਮਕ ਜੋਸ਼ ਹੈ ਨਮੀ ਪਾਰਟੀ ਹੈ ਤੇ ਨਮੀ ਕਹਾਣੀ ਲਿਖਾਂਗੇ ਕੱਲੇ ਸਗੁਰੂ ਦਾ ਨਹੀਂ ਸਾਰੇ ਪੰਜਾਬ ਦਾ ਸੀ ਨਕਸ਼ਾ ਰੰਗਲਾ ਬਣਾਉਣਾ ਕੋਈ ਆਪਸ ਚ ਸਾਡੇ ਜਦੋਂ ਇਲੈਕਸ਼ਨ ਵੀ ਲੜਦੇ ਰਹੇ ਆ ਕੋਈ ਆਪਸ ਸਾਡਾ ਕੋਈ ਨਿੱਜੀ ਕੋਈ ਆਪਸ ਕੋਈ ਅਸੀਂ ਵਿਚਾਰ ਪੜਾਉਂਦੇ ਜਾਂ ਕੋਈ ਬਿਆਨਬਾਜ਼ੀ ਨਹੀਂ ਕੀਤੀ ਹਾਂ ਇਹ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਦੇ ਸੀ ਮੈਂ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਦਾ ਸੀ ਬਾਕੀ ਲੋਕ ਹੁੰਦੇ ਨੇ ਪਬਲਿਕ ਤੇ ਜਦੋਂ ਇਹਨਾਂ ਨੇ ਮੇਰਾ ਸੰਪਰਕ ਕੀਤਾ ਮੈਂ ਕਿਹਾ ਵੀ ਮੇਰੇ ਵੱਲੋਂ ਆਲਵੇਸ ਵੈਲਕਮ ਹੈ ਮੈਂ ਕੋਈ ਕਿਸੇ ਨਾਲ ਮੇਰੀ ਬੱਟ ਦਾ ਰੋਲਾ ਨਹੀਂ ਕੋਈ ਮੇਰਾ ਕਿਸੇ ਨਾਲ ਕੋਈ ਨਿੱਜੀ ਝਗੜਾ ਨਹੀਂ ਜਿਹੜਾ ਮੇਰੇ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦਾ ਤੇ ਮੈਂ ਉਹਨੂੰ ਮੌਕਾ ਦੇ ਸਕਦਾ ਤਾਂ ਮੈਂ ਜਰੂਰ ਮੌਕਾ ਦੇਵਾਂਗਾ ਕਿ ਤੂੰ ਆਪਣਾ ਯੋਗਦਾਨ ਆਪਣਾ ਬਰਸ਼ ਲੈ ਕੇ ਤੂੰ ਪੰਜਾਬ ਦੇ ਕਿਹੜੇ ਕੋਨੇ ਚ ਕਿਹੜੇ ਖੁੰਝੇ ਚ ਰੰਗ ਭਰ ਸਕਦਾ ਹੈ ਤੂੰ ਰੰਗ ਭਰ ਆਪਣਾ ਰੰਗਲੇ ਪੰਜਾਬ ਚ ਰੰਗਾਂਗਾ ਹਮੇਸ਼ਾ ਅਲੱਗ-ਅਲੱਗ ਹੋਣਗੇ ਮੈਂ 2 ਮਿੰਟ ਲਈ ਪਹਿਲਾਂ ਤਾਂ ਮੈਂ ਜਿਹੜੀ ਅਸਮੀ ਕਾਰਵਾਈ ਹੈ ਮੈਂ ਬਤਾ ਰਿਹਾ ਮੈਂ ਪਾਕੀ ਦਾ ਜਿਹੜਾ ਬਸ ਇੱਕ ਮਿੰਟ ਹੋਰ ਤਾਂ ਸਸਿਕਾ ਜੀ ਸਭ ਤੋਂ ਪਹਿਲਾਂ ਮੈਂ ਸਾਡੇ ਮਾਨੀ ਮંત્રી ਸਾਹਿਬ ਦਾ ਤੈਹ ਦੇ ਲੋ ਧੰਨਵਾਦ ਕਰਦਾ ਕਿ ਆਪਦੇ ਛੋਟੇ ਭਰਾ ਨੂੰ ਉਹਨਾਂ ਨੇ ਇੰਨੇ ਕਾਬਿਲ ਸਮਝਿਆ ਕਿ ਉਹ ਉਹਨਾਂ ਦੀ ਟੀਮ ਦਾ ਹਿੱਸਾ ਬਣ ਕੇ ਆਪਦੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕੇ ਤੇ ਹਰ ਉਹ ਮੁਮਕਿਨ ਕੋਸ਼ਿਸ਼ ਕਰ ਸਕੇ ਜਿਹੜੀ ਅੱਜ ਨੌਜਵਾਨ ਸੋਚਦੇ ਨੇ ਉਮੀਦ ਕਰਦੇ ਨੇ ਮੇਰੇ ਨਾਲ ਮੇਰੇ ਪਰਿਵਾਰ ਮੇਰੇ ਪਿਤਾ ਜੀ ਮੇਰੀਆਂ ਭੈਣਾ ਮੇਰੀ ਵਾਈਫ ਸਾਰੇ ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬਾਨ ਸਰਪੰਚ ਸਾਹਿਬਾਨ ਤੁਸੀਂ ਇੱਥੇ ਮੇਰੇ ਨਾਲ ਅੱਜ ਜੁਆਇਨ ਕਰ ਰਹੇ ਨੇ ਸੋ ਤੁਸੀਂ ਜਿਹੜਾ ਮੀਡੀਆ ਇਹਨੇ ਪਿਛਲੇ ਦਿਨਾਂ ਚ ਵੀ ਮੇਰਾ ਇੰਨਾ ਸਾਥ ਦਿੱਤਾ ਤੇ ਮੈਂ ਥੋੜਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਇੱਕ ਇਹਦੇ ਨਾਲ ਸਾਡਾ ਹੌਸਲਾ ਬੁਲੰਦ ਹੁੰਦਾ ਤੇ ਮੈਂ ਬਾਈ ਜੀ ਦੇ ਅਗੇਂਸਟ ਇਲੈਕਸ਼ਨ ਲੜਿਆ ਹੋਇਆ ਹਾਂ ਤੇ ਸਾਡੀ ਪਾਰਟੀ ਚ ਜਿਹੜਾ ਪਹਿਲਾਂ ਪੁਰਾਣਾ ਪ੍ਰੀਵੀਅਸ ਜਿਹੜਾ ਮੇਰਾ ਪਰਿਵਾਰ ਸੀ ਉੱਥੇ ਕੋਈ ਐ ਨਹੀਂ ਜਰਦਾ ਕਿਸੇ ਨੂੰ ਵੀ ਉੱਥੇ ਕੰਮ ਕਰ ਰਿਹਾ ਇੱਥੇ ਮੁੱਖ ਮੰਤਰੀ ਸਾਹਿਬ ਦਾ ਬੜਪਨ ਦੇਖੋ ਵੀ ਜਿਹੜਾ ਇਹਨਾਂ ਦੇ ਖਿਲਾਫ ਲੜਿਆ ਉਹਨੂੰ ਬਰਾਬਰ ਬਿਠਾ ਕੇ ਛੋਟੇ ਭਰਾ ਦਾ ਦਰਜਾ ਦੇ ਰਿਹਾ ਜੋਇਨ ਕਰਾ ਰਹੇ ਨੇ ਤੇ ਮੈਂ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲੇ ਵਾਅਦਾ ਕਰਦਾ ਜਿੱਥੇ ਤੁਸੀਂ ਮੇਰੀ ਡਿਊਟੀ ਲਾਉਂਗੇ ਤਨ ਦੇ ਹੀ ਨਾਲ ਹੁਣ ਸਾਰੀ ਉਮਰ ਤੁਹਾਡੀ ਝੋਲੀ ਚ ਸਾਰੀ ਉਮਰ ਕਿਉਂਕਿ ਜਦੋਂ ਯੂਨੀਵਰਸਿਟੀ ਮੌਕਾ ਮਿਲਿਆ ਤਾਂ ਸਾਡੀ ਪਾਰਟੀ ਲਗਾਤਾਰ 5 ਸਾਲ ਹਾਰ ਰਹੀ ਸੀ ਤੇ ਜਿੰਨਾ ਟਾਈਮ ਮੈਂ ਉਹਨੂੰ ਜਿਤਾਇਆ ਨਹੀਂ ਮੈਂ ਯੂਨੀਵਰਸਿਟੀ ਤੋਂ ਨਹੀਂ ਆਇਆ ਜਦੋਂ ਮੈਂ ਯੂਨੀਵਰਸਿਟੀ ਛੱਡ ਕੇ ਗਿਆ ਉਦੋਂ ਤੋਂ ਮੈਂ ਮਿਹਨਤ ਕੀਤੀ ਮਿਹਨਤ ਕਰਕੇ ਕਿਉਂਕਿ ਬਾਈ ਜੀ ਉਦੋਂ ਮੈਂਬਰ ਪਾਰਲੀਮੈਂਟ ਸੀ ਤੇ ਹਮੇਸ਼ਾ ਇਹਨਾਂ ਦਾ ਮੈਨੂੰ ਯਾਦ ਆ ਘੇਰੂ ਦਾ ਟੂਰਨਾਮੈਂਟ ਅਸੀਂ ਕਬੱਡੀ ਕੱਪ ਟੂਰਨਾਮੈਂਟ ਸੀ ਸਾਰਿਆਂ ਦੇ ਵਿਚਾਲੇ ਖੜਕੇ ਗਿਆ ਵੀ ਗੋਲਡੀ ਤੂੰ ਬਹੁਤ ਸੋਹਣਾ ਕੰਮ ਕਰਦਾ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ ਮੈਂ ਐਜ਼ ਮੈਂਬਰ ਪਾਰਲੀਮੈਂਟ ਤੁਮ ਇਹਨਾਂ ਦੱਸ ਤੇ ਇਹ ਜਿਹੜੀ ਅਪਨਾਤਾ ਇਹਨਾਂ ਨੇ ਅਸਲੀ ਰਸਤੇ ਇਹਨਾਂ ਨੇ ਖੋਲੇ ਨੇ ਤੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿੰਨਾ ਵੀ ਹੋ ਸਕੇ ਦੇਖੋ ਜੇ ਤੁਸੀਂ ਰਾਜਨੀਤੀ ਨੂੰ ਬਦਲਣਾ ਚਾਹੁੰਦੇ ਹੋ ਨਾ ਤਾਂ ਤੁਹਾਨੂੰ ਰਾਜਨੀਤੀ ਦਾ ਹਿੱਸਾ ਬਣਨਾ ਪੈਣਾ ਜੇ ਤੁਸੀਂ ਕੁਝ ਚੇਂਜ ਕਰਨਾ ਚਾਹੁੰਦੇ ਹੋ ਤੁਹਾਨੂੰ ਆਉਣਾ ਪੈਣਾ ਤੇ ਇੱਧਰ ਦਰਵਾਜ਼ੇ ਖੁੱਲੇ ਨੇ ਆਓ ਆਪਾਂ ਇਕੱਠੇ ਹੋਈਏ ਇਹ ਵਾਕਈ ਮੁੱਖ ਮੰਤਰੀ ਸਾਹਿਬ ਦਾ ਤੇ ਆਪਣੇ ਸਾਰਿਆਂ ਦਾ ਸੁਪਨਾ ਜਿਹੜਾ ਰੰਗਲਾ ਪੰਜਾਬ ਆ ਉਸ ਰੰਗਲੇ ਪੰਜਾਬ ਦੇ ਵਿੱਚ ਰੰਗ ਭਰੀਏ ਮੈਂ ਅੱਜ ਕੋਈ ਜ਼ਿਆਦਾ ਨੈਗੇਟਿਵ ਗੱਲ ਨਹੀਂ ਕਰਨੀ ਮੈਂ ਬਹੁਤ ਘੱਟ ਨੈਗੇਟਿਵ ਗੱਲ ਕਰਦਾ ਸਾਡੀ ਸਿਰਫ ਸੋਚ ਰਹੂਗੀ ਆਪਦੇ ਪੰਜਾਬ ਦੇ ਲਈ ਆਪਦੇ ਹਲਕੀ ਦੇ ਲਈ ਜਿਹੜੀ ਮਿਹਨਤ ਕਰਨੀ ਸੇਵਾ ਕਰਨੀ ਮੈਂ ਸੇਵਾ ਵੀ ਮੇਰੇ ਨਾਲ ਜਿੰਨੇ ਬੰਦੇ ਜੁੜੇ ਹੋਏ ਨੇ ਮੈਂ ਉਹਨਾਂ ਦੇ ਕੰਮ ਕਦੋਂ ਆ ਸਕਦਾ ਜਦੋਂ ਮੇਰੇ ਤੇ ਅਸ਼ੀਰਵਾਦ ਹੋਊਗਾ ਨਹੀਂ ਤਾਂ ਮੇਰੇ ਵਰਗੇ ਕਿੰਨੇ ਹੀ ਨੌਜਵਾਨ ਕਈ ਕਈ ਸਾਲ ਧੱਕੇ ਖਾਈ ਜਾਂਦੇ ਨੇ ਤੇ ਜਦੋਂ ਟਿਕਟ ਦੇਣ ਦੀ ਵਾਰੀ ਆਉਂਦੀ ਹੈ ਜਾਂ ਜਦੋਂ ਉਹਨਾਂ ਦੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਫਲ ਦੇਣ ਦੀ ਵਾਰੀ ਆਉਂਦੀ ਹੈ ਤਾਂ ਦੂਜਾ ਆ ਜਾਂਦਾ ਮੈਨੂੰ ਇਹ ਦੱਸੋ ਵੀ ਕਿਹੜਾ ਆਈ ਥੇ ਸੰਗਰੂਰ ਦੇ ਵਿੱਚ ਆ ਮੀਤ ਵੀਰੇ ਨੇ ਜੋ ਸਾਡੇ ਇਸ ਵਾਰ ਲੋਕ ਸਭਾ ਤੋਂ ਨੁਮਾਇੰਦਗੀ ਕਰ ਰਹੇ ਨੇ ਕੱਲ ਇਹਨਾਂ ਨੇ ਪਰਸੋਂ ਇੱਕ ਗੱਲ ਪੁੱਛੀ ਵੀ ਖੈਰਾ ਸਾਹਿਬ ਮੜਾ ਦੱਸਿਓ 10 ਪਿੰਡਾਂ ਦੇ ਨਾਮ ਤੁਸੀਂ ਨੇ ਦੇਖਿਆ ਹੋਣਾ ਸਾਰਿਆਂ ਨੇ ਠੀਕ ਹੈ ਨਾ ਇਹ ਜਿਨ੍ਹਾਂ ਨੂੰ ਇਹ ਚੀਜ਼ਾਂ ਨਹੀਂ ਪਤਾ ਹੁਣ ਇਹ ਉੱਥੇ ਜੰਮਿਆ ਉਹੀ ਉਹੀ ਪੜਿਆ ਸਾਡੀ ਆਪਸ ਚ ਸਾਂਝ ਆ ਪ੍ਰਾਣੀ ਠੀਕ ਆ ਸਾਡੇ ਥੋੜੇ ਵਖਰੇਵੇਂ ਇੱਕ ਵਾਰਾਂ ਇਹ ਕਹਿ ਲਈਏ ਵੀ ਲੱਗੋ ਲੋਗ ਪਾਰਟੀ ਤੁਸੀਂ ਕੰਮ ਕਰਦੇ ਹੋ ਪਰ ਮੈਨੂੰ ਲੱਗਦਾ ਕਿ ਇਹ ਪਲੇਟਫਾਰਮ ਸਾਰੇ ਨੌਜਵਾਨਾਂ ਲਈ ਬਹੁਤ ਵਧੀਆ ਤੁਸੀਂ ਕੋਈ ਵੀ ਮੇਰੇ ਮੈਨੂੰ ਜਾਣਦੇ ਹੋ ਤੁਸੀਂ ਆਪਾਂ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਤੱਕੜੇ ਹੋ ਕੇ ਜਿਹੜਾ ਬੰਦਾ ਯਾਰ ਆਪਦੇ ਉਲਟ ਲੜੇ ਹੋਏ ਬੰਦੇ ਨੂੰ ਇੰਨਾ ਮਾਨ ਸਤਕਾਰ ਦੇ ਸਕਦਾ ਤਾਂ ਨਵੇਂ ਬੰਦਿਆਂ ਨੂੰ ਜ਼ਰੂਰ ਇਹ ਬੰਦਾ ਮੌਕਾ ਦਊਗਾ ਦਵਾ ਉਹ ਪਾ ਤਗੜੇ ਹੋ ਕੇ ਜਿਹੜਾ ਸਾਥ ਦਈਏ ਤੇ ਜਿਹੜੇ ਆ ਕੱਲ ਦੇ ਪਰਸੋਂ ਦੇ ਵੀਡੀਓ-ਵਿਡੀਓ ਪਾ ਰਹੇ ਨੇ ਨਾ ਤੁਹਾਨੂੰ ਪੜ ਚ ਮਿਲਾਂਗੇ ਕੱਲ ਨੂੰ ਪਹੁੰਚ ਰਿਹਾ ਮੈਂ ਕਰਾਂਗੇ ਗੱਲ ਸਾਰੀ ਨਿਵੇੜਾਂਗੇ ਕੱਲੀ-ਕੱਲੀ ਗੱਲ ਵਿਦ ਫਿਗਰ ਐਂਡ ਫੈਕਟਸ ਦੱਸੂਗਾ ਵੀ ਕੀ ਕੀ ਕਰਦੇ ਨੇ ਇਹ ਠੀਕ ਆ ਲੋਕਾਂ ਦੇ ਘਰ ਬਰਬਾਦ ਕਰਦੇ ਨੇ ਇਹਨਾਂ ਨੇ ਤੇ ਸਾਰੀ ਪੰਜ-ਸੱਤ ਜਾਣੇ ਇਕੱਠੇ ਹੋਗੇ ਤੂੰ ਇੱਥੋਂ ਲੈ ਲਾ ਤੂੰ ਇੱਥੋਂ ਲੈ ਲਾ ਤੂੰ ਇੱਥੋਂ ਲੈ ਲਾ ਜਿੰਨੇ ਵੀ ਨੌਜਵਾਨ ਇਹ ਜੀ ਦਾ ਸ਼ਕਾਰ ਨੇ ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਇਕੱਠੇ ਹੋ ਕੇ ਸਾਡੇ ਮੁੱਖ ਮੰਤਰੀ ਸਾਹਿਬ ਦੀ ਮਦਦ ਕਰੀਏ ਆਪਾਂ ਤਕੜੇ ਹੋਈਏ ਕਿਉਂਕਿ ਇਹ ਟੀਮ ਵਰਕ ਆ ਟੀਮ ਜਦੋਂ ਇੱਕ ਟੀਮ ਬਣਦੀ ਹੈ ਨਾ ਉਹ ਉਹ ਫਿਰ ਜਿਹੜਾ ਮਾਹੌਲ ਬਦਲਦੀ ਆ ਸੋ ਮੈਂ ਮੁੱਖ ਮੰਤਰੀ ਸਾਹਿਬ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਵੱਡੇ ਭਰਾਹੀ ਕਹੂੰਗਾ ਮੈਂ ਮੁੱਖ ਮੰਤਰੀ ਸਾਹਿਬ ਦਾ ਤੁਸੀਂ ਵੀ ਨਹੀਂ ਕਹਾਗੇ ਕੋਸ਼ ਤੇ ਤੁਨੂੰ ਜਿਹੜਾ ਆਪਣਾ ਪਿਆਰੀ ਏ ਤੇ ਮੈਂ ਮੀਤ ਬਾਈ ਦਾ ਬਹੁਤ ਧੰਨਵਾਦ ਕਰਦਾ ਸਾਡੇ ਪ੍ਰਾਣੀ ਦੋਵਾਂ ਦੀ ਯਾਰੀ ਦੋਸਤੀ ਆ ਤੇ ਥੋੜਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਹਰ ਫੈਸਲੇ ਦੇ ਨਾਲ ਮੇਰੇ ਨਾਲ ਖੜੇ ਹੋ ਕਿਉਂਕਿ ਸਭ ਤੋਂ ਵੱਡੀ ਸੈਲਫ ਰਿਸਪੈਕਟ ਆ ਤੇ ਮੈਨੂੰ ਲੱਗਦਾ ਕਿ ਲੀਡਰ ਤੋਂ ਪਹਿਲਾਂ ਮੈਂ ਇੱਕ ਪੁੱਤ ਆ ਮੈਂ ਇੱਕ ਘਰ ਵਾਲਾ ਮੈਂ ਇੱਕ ਭਰਾ ਮੈਂ ਇੱਕ ਬਾਪ ਆ ਤੇ ਮੇਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਮੈਂ ਉਹਨਾਂ ਤੋਂ ਸਾਰਿਆਂ ਤੋਂ ਅਸ਼ੀਰਵਾਦ ਲੈ ਕੇ ਤੁਰਿਆ ਤੇ ਗੁਰੂ ਮਹਾਰਾਜ ਕਿਰਪਾ ਕਰਨਗੇ ਤੇ ਅਸੀਂ ਦੱਬ ਕੇ ਮਿਹਨਤ ਕਰਾਂਗੇ ਵਾਹਿਗੁਰੂ ਜੀ ਕਾ